ਇਹਨੇ ਸੰਗਾਂ ਦੀ ਗੱਲ ਨਹੀਂ ਕੀਤੀ ਸੰਗਾਂ ਨੂੰ ਕੀ ਧਿਆਨ ਕੀਤਾ ਵੀ ਇਹਦੇ ਉੱਠਦੇ ਹੀ ਨਹੀਂ ਸਵੇਰੇ ਨਹਾਉਂਦੇ ਹੀ ਨਹੀਂ ਸਿੰਘ ਉੱਠਦੇ ਨੇ 12 ਵਜੇ ਤੇ ਜਿਹੜੀ ਪੋਥੀ ਸਾਹਿਬ ਫੱਟਾਂ ਕੋਲੇ ਉੱਤੇ ਕਸਤਰ ਬਾਣੀਆਂ ਆ ਇੱਕ ਵਾਰੀ ਸਾਰੇ ਦਿਨ ਤੋਂ ਬਾਣੀਆਂ ਦੇ ਦਰਸ਼ਨ ਸਿੰਘ ਕਰਦੇ ਆ 12 ਵਜੇ ਨੇਤਨਮ ਸ਼ੁਰੂ ਹੋਇਆ 4-5 ਵਜੇ ਤੱਕ ਬਾਣੀ ਪੜ ਕੇ ਫੇਰ ਬਰਾਤ ਜੀ ਦਾ ਜਦੋਂ ਦੁਨੀਆ ਉੱਠਦੀ ਹੈ ਤੇ ਵੇਹਦੇ ਵੀ ਸੁੱਤੇ ਆ ਸਭ ਤੋਂ ਜ਼ਿੰਮੇਵਾਰ ਆ ਨਿਹੰਗ ਸਿੰਘ ਜੇ ਲੰਗਰ ਦਾ ਪਹਿਰਾ ਹੋਵੇ ਜਾਂ ਦਰਬਾਰ ਦਾ ਪਹਿਰਾ ਹੋਵੇ ਜਾਂ ਘੋੜਿਆਂ ਦਾ ਪਹਿਰਾ ਹੋਵੇ ਜੇ ਦਰਬਾਰ ਸਜਣਾ ਆ ਮੀ ਆਵੇ ਨੇਰੀ ਆਵੇ ਦਰਬਾਰ ਸਜਣਾ ਆ ਜ਼ਿੰਮੇਵਾਰੀ ਆ ਜੇ ਲੰਗਰ ਸਜਾਉਣਾ ਆ ਭਾਵੇਂ ਸੰਤਾਂ ਨੇ ਲੰਗਰ ਲਾਏ ਆ ਫਿਰ ਵੀ ਪੰਜ ਦੇ ਘੱਫੇ ਸਜਾਵੇ ਭੋਗ ਲਵਾਉਣਾ ਹੀ ਲਵਾਉਣਾ ਆ ਇੱਕ ਦਿਨ ਵੀ ਲੰਗਰ ਮਸਤਾਨਾ ਨਹੀਂ ਕਰਨਾ ਇਹ ਜ਼ਿੰਮੇਵਾਰੀ ਆ ਜੇ ਘੋੜਿਆਂ ਦੀ ਧੋੜੇ ਵਾਲੀ ਪੱਠੇ ਪਾਉਣੇ ਆ ਦਾਣਾ ਪਾਉਣਾ ਆ ਆਪ ਭੁਖੇ ਰਹਿਣਾ ਵਾ ਕੋਈ ਵੀ ਥੋੜਾ ਭੁਖਾ ਨਹੀਂ ਰਹਿਣ ਦੇਣਾ ਇਹ ਜ਼ਿੰਮੇਵਾਰੀ ਆ ਕਹੇ ਰਹਿਣੀਆਂ ਗੱਲਾਂ ਦਸਣੀਆਂ ਪਤਾ ਹੀ ਨਹੀਂ ਕਿਸੇ ਨੂੰ ਪੰਥ ਦੇ ਇਦਾਂ ਦੇ ਪਹਿਰੇ ਆ ਜ਼ਿੰਮੇਵਾਰੀ ਆ ਜਿਹੜਾ ਜ਼ਿੰਮੇਵਾਰ ਨਹੀਂ